ਕਿਉਂ ਫਿਕਰ ਕਰੇ ਤਕਰੀਰਾਂ ਦੀ, ਇਹ ਧਰਤ ਹੈ ਗੁਰੂਆਂ ਪੀਰਾਂ ਦੀ, ਕੀ ਹਾਸਲ ਇਹ ਕਪੱਤ ਦਾ, ਬਸ ਮੰਗ ਭਲਾ ਮੰਗ ਭਲਾ ਸਰਬੱਤ ਦਾ। ਇਹ ਯਾਰ ਗਤਾਵਾ ਖਾਵੇ, ਹਿੰਦੂ ਮੁਸਲਮ ਸਿੱਖ ਨੇ ਇੱਕੋ ਨੂਰ ਦੇ ਜਾਏ। ਕਿਉਂ ਕਿਸੇ ਦੇ ਪਿੱਛੇ ਲੱਗ ਕੇ ਯਾਰ ਗਵਾਏ, ਹਿੰਦੂ ਮੁਸਲਮ ਸਿੱਖ ਨੇ ਇੱਕੋ ਨੂਰ ਦੇ ਜਾਏ। PardesTimes ਤੁਹਾਡੇ ਨਾਲ ਮੁਖਾਤਬ ਹੈ, ਪਰਮਪਾਲ ਫਿਰ ਤੁਹਾਡੇ ਹਾਜ਼ਰ ਹੈ ਤੁਹਾਡੇ ਪ੍ਰੋਗਰਾਮ ਲੈ ਕੇ। ਇਹ ਜੋ ਮੈਂ ਕੁਝ ਸਤਰਾਂ ਪੜ੍ਹੀਆਂ, ਮੈਂ ਬੜਾ ਪ੍ਰਭਾਵਿਤ ਹੋਇਆ। ਸਾਡੇ ਹੀ ਇੱਕ ਥੋੜੀ ਜਿਹੀ ਜਾਣ ਪਛਾਣ ਦੇ ਨਾਲ ਹੋਏ ਸਾਡੇ ਦੋਸਤ ਬਣੇ, ਥੋੜੇ ਦਿਨਾਂ ਤੋਂ ਹੀ ਮੈਂ ਉਹਨਾਂ ਨੂੰ ਜਾਣਦਾ। ਉਹਨਾਂ ਨੇ ਇੱਕ ਆਪਣੀ ਕਿਤਾਬ, ਨਵੀਂ ਆਪਦੀ ਪਲੇਠੀ ਕਿਤਾਬ ਰਿਲੀਜ਼ ਕੀਤੀ ਆ, ਆਪੇ ਨਾਲ ਬਾਤ। ਤਾਂ ਮੇਰੇ ਸੱਦੇ ਦੇ ਉੱਤੇ ਉਹਨਾਂ ਨੇ ਪ੍ਰਦੇਸ਼ ਟਾਈਮ ਦੇ ਦਰਵਾਜ਼ੇ ਤੇ ਦਸਤਕ ਦਿੱਤੀ। ਤਾਂ ਵਿਹੜੇ ਦੇ ਵਿੱਚੋਂ ਅਸੀਂ ਸਵਾਤ ਦੇ ਵਿੱਚ ਆ ਕੇ ਬੈਠ ਕੇ ਮੈਂ ਕਿਹਾ ਵੀ ਜਿਹੜੀ ਵਿਹੜੇ ਦੇ ਵਿੱਚ ਬਰਸਾਤ ਹੁੰਦੀ ਆ ਉਹ ਹੋਣ ਦੇ, ਇੱਥੇ ਨਿੰਮੀਆਂ ਨਿੰਮੀਆਂ ਛੋਟੀਆਂ ਛੋਟੀਆਂ ਗੱਲਾਂ ਪਿਆਰ ਦੀਆਂ ਕਰਕੇ ਇੱਥੇ ਪਿਆਰ ਦੀ ਬਰਸਾਤ ਅਸੀਂ ਕਰਾਂਗੇ। ਮੁਕੇਸ਼ ਸ਼ਰਮਾ ਜੀ ਸਾਡੇ ਨਾਲ ਇੱਥੇ ਸਵਾਤ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਅਸੀਂ ਥੋੜੀਆਂ ਬਹੁਤੀਆਂ ਕਰਾਂਗੇ। ਤਾਂ ਮੈਂ ਉਹਨਾਂ ਨੂੰ ਸੱਦਾ ਦਿੰਦਾ ਕਿ ਮੁਕੇਸ਼ ਸ਼ਰਮਾ ਜੀ ਆਓ, ਬੈਠੋ, ਸਾਡੇ ਨਾਲ ਨਿੱਘੀਆਂ ਨਿੱਘੀਆਂ ਗੱਲਾਂ ਕਰੀਏ ਤੇ ਸਰੋਤਿਆਂ ਦੇ ਨਾਲ ਸਾਂਝਾ ਪਾਈਏ। ਤੁਸੀਂ ਥੋੜਾ ਜਿਹਾ ਨਾ ਤਿੰਨ ਕੁ ਮਿੰਟ, ਦੋ ਕੁ ਮਿੰਟ ਲੈ ਕੇ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਹਾਡੀ ਬੈਕ ਪੰਜਾਬ ਤੋਂ ਕਿੱਥੋਂ ਦੀ ਹੈ ਤੇ ਤੁਸੀਂ ਜਿਹੜੀ ਆਪਣੀ ਪੜ੍ਹਾਈ ਸ਼ੁਰੂ ਦੀ ਕਿੱਥੇ ਕੀਤੀ ਤੇ ਕਿੱਥੇ ਜਾ ਕੇ ਸਮਾਪਤ ਕੀਤੀ?
ਜੀ ਜੀ ਜੀ।
ਹਾਂਜੀ।
ਉਹ ਸਹੀ, ਆਪਣੇ ਤੋਂ ਸ਼ੁਰੂ ਕਰਨਾ ਹੈ ਜਾਂ ਦਾਦਿਆਂ ਤੋਂ ਸ਼ੁਰੂ ਕਰਨਾ ਹੈ?
ਨਹੀਂ, ਤੁਸੀਂ ਆਪਣੇ ਨੂੰ ਰੱਖ ਕੇ ਦਾਦਾ ਜੀ ਦਾ ਤੁਸੀਂ ਨਾਂ ਜ਼ਿਕਰ ਕਰ ਸਕਦੇ ਹੋ।
ਜੀ ਜੀ।
ਹਾਂਜੀ ਹਾਂਜੀ, ਪਰ ਜੇ ਤੁਸੀਂ ਤੁਸੀਂ ਫ੍ਰੀ ਹੋ, ਕੁਝ ਇਸ ਦੇ ਵਿੱਚ ਤੁਸੀਂ ਐਡ ਕਰਨਾ ਚਾਹੋ, ਕੁਝ ਹੋਰ ਜੋੜਨਾ ਚਾਹੋ, ਕੋਈ ਪ੍ਰੋਬਲਮ
ਏਦਾਂ ਸੀ ਵੀ ਨਹੀਂ ਨਹੀਂ, ਜਿੱਦਾਂ ਤੁਹਾਨੂੰ ਪਤਾ ਹੀ ਥੀਏਟਰ ਨਾਲ ਵੀ ਜੁੜੇ ਹੈ, ਲਿਖਣ ਨਾਲ ਵੀ ਜੁੜੇ ਹੈ।
ਹਾਂਜੀ ਹਾਂਜੀ, ਦੱਸੋ ਜੀ। ਹਾਂਜੀ, ਹਾਂਜੀ।
ਤੇ ਕਈ ਵਾਰ ਮੈਨੂੰ ਇਹ ਸਵਾਲ ਏਦਾਂ ਪੁੱਛਦੇ ਆ ਨਾ ਵੀ ਕਿੱਥੋਂ ਆਏ ਆ ਜਾਂ ਤੁਸੀਂ ਕਿੱਥੇ ਦੇ, ਕਿੱਥੇ ਦੇ।
ਹਾਂ, ਬੈਕ ਭਾਵ ਕਹਿੰਦਾ ਆਪਾਂ ਹੁਣ ਬਾਹਰ ਬੈਠੇ ਆ ਤਾਂ ਤੁਸੀਂ ਪਿੱਛੋਂ ਪੰਜਾਬ ਤੋਂ ਤੁਹਾਡਾ ਪਿਛੋਕੜ ਹੈ ਜਿਹੜਾ, ਉਹਦੇ ਬਾਰੇ ਪੁੱਛਣਾ।
ਯੈਸ। ਤੇ ਜੇ ਮੈਂ ਜੜ ਦੀ ਗੱਲ ਕਰਾਂ ਤਾਂ ਉਹੀ ਹੈ, ਪਾਕਿਸਤਾਨ ਤੋਂ ਹੀ ਤੁਰੇ ਆ।
ਅੱਛਾ ਅੱਛਾ ਅੱਛਾ।
ਉਹਦੇ ਬਾਅਦ ਅੰਮ੍ਰਿਤਸਰ ਰਹੇ, ਸ਼ਰੀਫਪੁਰੇ ਮੁਹੱਲੇ ਦੇ ਸੋਹਣੇ ਵੱਜਦੇ ਆ ਅਸੀਂ।
ਹੂੰ, ਵਾਹ ਜੀ ਵਾਹ, ਅੰਮ੍ਰਿਤਸਰ।
ਉਹਦੇ ਬਾਅਦ ਅੰਮ੍ਰਿਤਸਰ, ਉਹਦੇ ਬਾਅਦ ਅਸੀਂ ਪਠਾਨਕੋਟ ਸ਼ਿਫਟ ਹੋਏ ਤੇ ਜਦੋਂ ਫਾਦਰ ਨੂੰ ਜੌਬ ਮਿਲੀ ਤਲਵਾੜੇ, ਮੇਰਾ ਜਨਮ ਹੋਇਆ ਤਲਵਾੜਾ ਮੁਕੇਰੀਆਂ ਜਿਹੜਾ ਡੈਮ ਹੈ, ਬੀਬੀਐਮ।
ਹਾਂਜੀ, ਅੱਛਾ ਜੀ, ਠੀਕ ਹੈ ਜੀ
ਤੇ ਉੱਥੋਂ ਸਾਡੀ ਮੁੱਢਲੀ ਸਿੱਖਿਆ ਸ਼ੁਰੂ ਹੋਈ।
ਜੀ।
ਘਰ ਦਾ ਬੜਾ ਵਧੀਆ ਧਾਰਮਿਕ ਮਾਹੌਲ ਸੀ, ਹਫ਼ਤੇ 'ਚ ਇੱਕ ਦਿਨ ਪੂਰਾ ਉੱਥੇ ਸਤਸੰਗ ਹੁੰਦਾ ਸੀ, ਸਾਰਾ ਕੁਝ ਵਧੀਆ।
ਅੱਛਾ ਜੀ। ਅੱਛਾ ਜੀ।
ਉੱਥੋਂ ਗਾਣ ਵਜਾਉਣ ਦਾ ਸਾਡੇ ਅੰਦਰ ਸੀਗਾ।
ਠੀਕ ਹੈ ਜੀ।
ਤੇ ਕਰਦੇ ਕਰਦੇ ਉਹ ਹੌਲੀ ਹੌਲੀ ਨਾ ਅੰਦਰ ਇੱਕ ਆਰਟ ਦੀ ਲਲਕ ਜਿਹੀ ਲੱਗ ਗਈ।
ਤੇ ਘਰਦਿਆਂ ਨੇ ਦੇਖਿਆ ਵੀ ਠੀਕ ਹੈ, ਮੁੰਡਾ ਕੰਮ ਕਰਦਾ ਪਿਆ, ਉਹਨਾਂ ਨੇ ਮੈਨੂੰ ਆਰਟ ਕਾਲਜ ਲਈ ਭੇਜਤਾ। ਮੇਰੀ ਮਾਸਟਰਸ ਹੁਸ਼ਿਆਰਪੁਰ ਤੋਂ, ਮੈਂ ਗੌਰਮੈਂਟ ਕਾਲਜ ਹੁਸ਼ਿਆਰਪੁਰ ਤੋਂ ਕੀਤਾ ਜੀ।
ਕਿੱਥੇ ਕੀਤਾ ਜੀ ਤੁਸੀਂ ਆਰਟ ਕਾਲਜ? ਜੀ ਜੀ।
ਮੇਰੀ ਮਾਸਟਰਸ ਹੋਈ ਉੱਥੇ ਫਾਈਨ ਆਰਟਸ ਦੇ ਵਿੱਚ, ਡਰਾਇੰਗ ਐਂਡ ਪੇਂਟਿੰਗ ਦੀ।
ਹਾਂਜੀ ਹਾਂਜੀ।
ਤੇ ਉਹਦੇ ਤੋਂ ਬਾਅਦ ਫਿਰ ਅਸੀਂ ਧਾਰਮਿਕ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਫਾਦਰ ਸੀ ਤੇ ਉਹਨਾਂ ਦਾ ਆਰ ਐਸ ਐਸ ਦੇ ਨਾਲ ਬਹੁਤ ਨਿੱਘਾ ਸੀ ਕਿਸੇ ਸੀਗਾ, ਤੇ ਸ਼ਾਖਾ ਲਗਾਉਂਦੇ ਸੀ, ਅਸੀਂ ਉਦੋਂ ਵੀ ਲਗਾਉਂਦੇ ਹੁੰਦੇ ਸੀ।
ਨਿੱਘਾ ਸੰਬੰਧ ਸੀ। ਠੀਕ ਹੈ ਜੀ। ਹਾਂਜੀ ਹਾਂਜੀ, ਮੈਨੂੰ ਪਤਾ ਜੀ ਸ਼ਾਖਾ ਦਾ, ਮੈਂ ਬਠਿੰਡੇ ਦੇਖਦਾ ਰਿਹਾ, ਸਾਡੇ ਇੱਕ ਗੜਵੀਆਂ ਵਾਲਾ ਪਾਰਕ ਹੁੰਦਾ ਸੀ, ਉਹਦੇ ਚ ਲੱਗਦਾ ਹੁੰਦਾ ਸੀਗਾ ਤੇ ਉਹ ਕਾਫੀ ਪੀਟੀ ਵਗੈਰਾ ਕਰਦੇ ਹੁੰਦੇ ਸੀ।
ਜੀ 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 ਜੀ।
ਹਾਂਜੀ।
ਤੇ ਜਦੋਂ ਮੈਂ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ ਤੇ ਫਾਦਰ ਦੀ ਇੱਛਾ ਸੀ ਵੀ ਤੂੰ ਇਹਨਾਂ ਦੇ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਏਂਗਾ।
ਚਲੋ।
ਜੀ ਜੀ, thank you.
ਹਾਂਜੀ ਜੀ
ਤੇ ਮੇਰੀ ਜਿਹੜੀ ਜੌਬ ਦੀ ਸ਼ੁਰੂਆਤ ਹੋਈ ਉਹ ਟੀਚਰ ਤੋਂ ਹੀ ਹੋਈ, ਜਦ ਕਿ ਮੇਰੀ ਮਤਲਬ ਦਿਲੀ ਕਦੀ ਇੱਛਾ ਨਹੀਂ ਸੀ ਕਿ ਮੈਂ ਟੀਚਰ ਬਣਾ।
ਜੀ।
ਮੇਰੀ ਦਿਲੀ ਇੱਛਾ ਸੀ ਕਿ ਮੈਂ ਕਲਾਕਾਰ ਬਣਨਾ।
ਅੱਛਾ ਅੱਛਾ।
ਉਦੋਂ ਉਦੋਂ ਕੋਈ ਆਈਡੀਆ ਨਹੀਂ ਸੀ ਹੁੰਦਾ ਵੀ ਕਲਾਕਾਰ ਬਣਨਾ ਨਹੀਂ ਹੁੰਦਾ, ਕਲਾਕਾਰ ਤੇ ਬਣ ਜਾਂਦਾ ਹੌਲੀ ਹੌਲੀ।
ਬਣ ਜਾਂਦੇ ਆ, ਵਾਹ ਜੀ ਵਾਹ, ਕਿਆ ਬਾਤ, ਬਹੁਤ ਵਧੀਆ ਗੱਲ।
ਵੀ ਇਹ ਕੋਈ ਪਦਵੀ ਨਹੀਂ ਹੈ ਜਿਹਨੂੰ ਤੁਸੀਂ ਪੜ੍ਹ ਕੇ ਲੈ ਲੈਂਦੇ ਹੋ, ਇਹ ਤੇ ਰਾਸਤਾ ਹੈ ਤੁਸੀਂ ਹਾਸਲ ਕਰਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਭ ਬਜ਼ਾ ਫਰਮਾਇਆ।
ਹਾਂ, ਤੇ ਉਹ ਬਸ ਉੱਥੋਂ ਦੀ ਫਿਰ ਜੁੜਦੇ ਗਏ, ਧਰਮ ਨਾਲ ਜੁੜ ਗਏ, ਸਾਨੂੰ ਲੱਗਣ ਲੱਗਿਆ ਵੀ ਅਸੀਂ ਮਿਸ਼ਨ ਨਾਲ ਜੁੜ ਗਏ ਹਾਂ।
ਹੂੰ।
ਤੇ ਉਹ ਸਾਡਾ ਇੱਕ ਮਿਸ਼ਨ ਬਣ ਗਿਆ ਕਿ ਆਪਾਂ ਅੰਗਰੇਜ਼ੀ ਖਤਮ ਕਰਨੀ।
ਆਹ, ਕਿਆ ਬਾਤ, ਆਜ਼ਾਦ ਭਾਰਤ ਦੇ ਵਿੱਚ ਅੰਗਰੇਜ਼ੀ ਖਤਮ ਕਰ।
ਮੈਂ ਤੁਹਾਨੂੰ ਜੀ ਮੈਂ ਤੁਹਾਨੂੰ ਆਪਣੀ ਕ੍ਰਾਂਤੀਕਾਰੀ ਸੋਚ ਦੀ ਗੱਲ ਕਰਨ ਲੱਗਿਆ ਵੀ ਜਿੱਦਾਂ ਦੀ ਹੋਈ, ਕਿੱਦਾਂ ਦੀ ਹੋਈ।
ਅੱਛਾ ਜੀ।
ਤੇ ਬੜੇ ਜੀ ਅਸੀਂ ਤੇ ਤਿਆਰ ਸੀਗੇ ਉਦੋਂ ਤੇ ਵੀ ਹਾਂਜੀ ਕਰ ਦਿਆਂਗੇ
ਹੂੰ ਹੂੰ। ਬਿਲਕੁਲ, ਪੰਜਾਬੀ ਖੂਨ ਕੁਛ ਨਾ ਉਬਾਲਾ ਖਾ ਜਾਂਦਾ ਕਈ ਵਾਰ।
ਬੜੀ ਜਲਦੀ, ਨਾਲੇ ਇੱਕ ਦੋ ਇੱਕ ਦੋ ਪੰਪ ਮਿਲ ਜਾਣ ਹੋਰ ਜਲਦੀ ਖਾ ਜਾਂਦਾ।
ਬਿਲਕੁਲ ਬਿਲਕੁਲ, ਠੀਕ ਹੈ ਗੱਲ ਤੁਹਾਡੀ। ਹਾਂਜੀ, ਬਿਲਕੁਲ।
ਤੇ ਸਾਨੂੰ ਪੂਰਾ ਸੀਗਾ ਉਹਨਾਂ ਦਾ ਪਿਆਰ ਵੀ ਪੂਰਾ ਮਿਲਿਆ, ਉਹਨਾਂ ਉਹਨਾਂ ਨੇ ਹੌਸਲਾ ਵੀ ਦਿੱਤਾ।
ਹਾਂਜੀ,
ਅਸੀਂ ਮੁਹਿੰਮ ਸ਼ੁਰੂ ਕਰ ਦਿੱਤੀ। ਮੇਰੀ ਪਤਨੀ ਵੀ ਉਦੋਂ ਆਪਣਾ, ਕਿਉਂਕਿ ਮੇਰੇ ਨਾਲ ਹੀ ਪੜ੍ਹਦੀ ਸੀ, ਤੇ ਅਸੀਂ ਜਦੋਂ ਕਾਲਜ ਪਾਸ ਆਊਟ ਕੀਤਾ ਤੇ ਅਸੀਂ ਸ਼ਾਦੀ ਕਰ ਲਈ ਸੀ ਉਹਨਾਂ ਨਾਲ ਉਦੋਂ ਹੀ।
ਬਿਲਕੁਲ।
ਤੇ ਅਸੀਂ ਦੋਨੇ ਜਣੇ ਰਲ ਕੇ ਇਸ ਮੁਹਿੰਮ 'ਚ ਸੀ। ਅਸੀਂ ਬਸਤੀਆਂ 'ਚ ਜਾ ਜਾ ਕੇ ਲੋਕਾਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਮੰਤਰ ਸਿਖਾ ਰਹੇ ਸੀ, ਉਹਨਾਂ ਨੂੰ ਬੈਠਣਾ ਉੱਠਣਾ, ਉਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ। ਜੀ।
In the mean time father ਦੁਨੀਆ ਛੱਡ ਗਏ
ਹੂੰ।
ਤੇ ਬ੍ਰਦਰ ਉਦੋਂ ਇੱਥੇ ਸੀ ਚੰਡੀਗੜ੍ਹ।
ਅੱਛਾ ਜੀ।
ਤੇ ਉਹਨੇ ਫਿਰ ਮਦਰ ਨੂੰ ਇਹ ਕਿਹਾ ਵੀ ਇੱਥੇ ਹੁਣ ਵੀ ਉਦੋਂ ਤੱਕ ਤੇ ਸਰਕਾਰੀ ਸੀਗੀ ਸਾਡੇ ਕੋਲੋਂ ਅਕੋਮੋਡੇਸ਼ਨ ਐਂਡ ਆਲ ਸਾਰਾ, ਵੀ ਇੱਥੇ ਨਹੀਂ, ਤੁਸੀਂ ਚੰਡੀਗੜ੍ਹ ਸ਼ਿਫਟ ਹੋ ਜਾਓ। ਮੈਨੂੰ ਚੰਡੀਗੜ੍ਹ ਮੌਕਾ ਮਿਲਿਆ, ਇੱਕ ਜਤਿੰਦਰ ਵੀਰ ਸਰਵਹਿਤਕਾਰੀ ਵਿੱਦਿਆ ਮੰਦਰ ਹੈ, ਉਹਦੇ ਵਿੱਚ ਐਜ਼ ਅ ਪ੍ਰਿੰਸੀਪਲ ਜੁਆਇਨ ਕਰਨ ਦਾ।
ਜੀ।
ਪਰ ਉਹ ਜੋ ਕਥਨੀ ਔਰ ਕਰਨੀ ਵਾਲੀ ਗੱਲ ਸੀ ਨਾ, ਅਸੀਂ ਤੇ ਇੱਕ ਮੁਹਿੰਮ ਲੈ ਕੇ ਤੁਰੇ ਹੋਏ ਸੀ ਵੀ ਹਿੰਦੀ ਇੰਗਲਿਸ਼ ਤੋਂ ਉੱਤੇ ਲੈ ਕੇ ਆਉਣੀ।
ਹੂੰ ਹੂੰ। ਹਾਂਜੀ ਹਾਂਜੀ।
ਪਰ ਜਦੋਂ ਮੈਂ ਚੰਡੀਗੜ੍ਹ ਆਇਆ, ਉਹ ਤੇ ਪਾਸਾ ਹੀ ਉਲਟਾ ਸੀ।
ਹਾਂਜੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਸਾਰੇ ਹਿੰਦੀ ਬੋਲ ਕੇ ਆਪਣੇ ਆਪ ਨੂੰ ਰੁਤਬਦਾਰ ਸਮਝਦੇ ਆ ਕਿ ਸਾਡਾ ਰੁਤਬਾ ਬਣ ਗਿਆ।
ਤੇ ਜੀ ਜੀ ਉਹ ਫਿਰ ਆਪਾਂ ਉੱਥੇ ਮੇਰੀ ਸਰਵਿਤਕਾਰੀ ਦੇ ਨਾਲ ਉਹ ਮੁਹਿੰਮ ਜਿਹੜੀ ਸੀ ਉਹ ਰੁਕ ਗਈ।
ਹਾਂਜੀ। ਅੱਛਾ ਜੀ।
ਤੇ ਮੈਂ ਆ ਗਿਆ ਪੰਜਾਬੀ 'ਚ, ਜਦੋਂ ਜਿਹਨੂੰ ਕਹਿੰਦੇ ਵੀ ਜਿੱਥੋਂ ਮੈਨੂੰ ਜੜ ਲੱਗਣੀ ਸ਼ੁਰੂ ਹੋਈ ਪੰਜਾਬੀ ਦੀ।
ਹਾਂ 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 ਹਾਂ।
ਮੈਂ ਪਹੁੰਚਿਆ ਜੀ ਅਨੰਦਪੁਰ ਸਾਹਿਬ।
ਜੀ।
ਮੇਰੀ ਜੌਬ ਦੀ ਸ਼ੁਰੂਆਤ ਹੋਈ as a principal Guru Tegh Bahadur I T I and college
Anandpur Sahib.
Anandpur Sahib.
ਵਾਹ ਜੀ ਵਾਹ, ਗੁਰੂਆਂ ਦੀ ਧਰਤੀ ਤੇ ਪਹੁੰਚ ਗਏ ਹੈ।
ਗੁਰੂਆਂ ਦੀ ਧਰਤੀ ਤੇ ਪਹੁੰਚੇ, ਉੱਤੋਂ
ਐਕਚੁਅਲੀ ਬੰਦਾ ਜਿਸ ਕੰਮ ਲਈ ਜਾਂ ਜਿਸ ਜਿਸ ਦੇ ਉੱਪਰ ਵਾਲੇ ਨੇ ਬਣਾਇਆ ਹੁੰਦਾ ਨਾ, ਉਹ ਉੱਥੇ ਹੀ ਪਹੁੰਚਦਾ, ਇੱਧਰ ਉੱਧਰ ਜਿਵੇਂ ਮਰਜ਼ੀ ਚਲਾ ਜਾਵੇ, ਹੈ ਨਾ।
ਜਿੱਦਾਂ ਮਰਜ਼ੀ ਚੱਲੋ, ਮਤਲਬ ਜਿੰਨਾ ਮਰਜ਼ੀ ਤੁਸੀਂ ਘੁੰਮ ਕੇ ਆ ਜਾਓ, ਉਹ ਉੱਥੇ ਹੀ ਪਹੁੰਚ ਜਾਂਦਾ।
ਹਾਂ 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 ਬਿਲਕੁਲ।
ਉੱਥੇ ਜੀ ਮੈਨੂੰ ਮਿਲੇ ਸ਼ਾਮ ਸਿੰਘ ਸਫਰੀ।
ਅੱਛਾ ਜੀ।
ਮੈਂ ਉਹਨਾਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਸਮਝਦਾ, ਕਿਉਂਕਿ ਇਹ ਜੇ ਮੈਂ ਅੱਜ ਕੁਝ ਮੈਨੂੰ ਲੱਗਦਾ ਹੈ ਨਾ ਕਿ ਹਾਂ ਯਾਰ ਕੋਈ ਮਜ਼ਾ ਆ ਰਿਹਾ, ਤੇ ਇਹ ਉਹਨਾਂ ਦਾ ਜਾਗ ਲਾਇਆ ਹੋਇਆ
ਹਾਂਜੀ। ਵਾਹ ਜੀ ਵਾਹ, ਕੀ ਬਾਤ ਹੈ। ਸ਼ਾਮ ਸਿੰਘ ਸਫਰੀ।
ਸ਼ਾਮ ਸਿੰਘ ਸਫਰੀ। ਉਹ ਬਹੁਤ ਮਤਲਬ ਉਹ ਉਹ ਬੜੀਆਂ ਸਰਲ ਸਰਲ ਸਿੱਧੀਆਂ ਸਿੱਧੀਆਂ ਗੱਲਾਂ ਲਿਖਦੇ ਆ ਕਿ ਕਮਰੇ 'ਚ ਬੈਠਾ ਹਾਂ ਮੈਂ ਲਿਖੀ ਕੁਝ ਜਾ ਰਿਹਾ ਹਾਂ, ਕੋਰੇ ਕੋਰੇ ਪੰਨਿਆਂ ਤੇ ਰੰਗ ਲਾਈ ਜਾ ਰਿਹਾ।
ਹੂੰ। ਆਹ ਵਾਹ ਵਾਹ ਵਾਹ।
ਤੇ ਉਹ ਬਸ ਉਹ ਏਦਾਂ ਹੀ।
ਹਾਂ, ਬਸ ਇਹੀ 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 ਚੀਜ਼ਾਂ ਬਹੁਤ ਵਧੀਆ, ਮਤਲਬ ਅਗਲੇ ਨੂੰ ਮਨ ਟੁੰਬ ਲੈਂਦੀਆਂ।
ਤੇ ਸਾਡੇ ਅੰਦਰ ਤੇ ਖਿਆਲ ਸਾਰਾ ਦਿਨ ਭੱਜਦੇ ਰਹਿੰਦੇ ਸੀਗੇ, ਤੇ ਮੈਨੂੰ ਵੀ ਲੱਗਿਆ ਵੀ ਯਾਰ ਕੁਛ ਲਿਖਿਆ ਜਾਣਾ ਚਾਹੀਦਾ, ਇਹਨਾਂ ਖਿਆਲਾਂ ਨੂੰ ਏਦਾਂ ਹੀ ਸਿੱਧਾ ਸਿੱਧਾ ਲਿਖਿਆ ਜਾਏ।
ਹਾਂਜੀ ਹਾਂਜੀ। ਹੂੰ ਹੂੰ। ਠੀਕ।
ਫਿਰ ਉਹਨਾਂ ਨੇ ਮੈਨੂੰ ਸ਼ਿਵ ਕੁਮਾਰ ਬਟਾਲਵੀ ਦੀ ਕਿਤਾਬ ਦਿੱਤੀ, ਪਾਤਰ ਪਾਤਰ ਸਾਹਿਬ ਦੀ ਕਿਤਾਬ ਦਿੱਤੀ।
ਦਿੱਤੇ, ਠੀਕ।
ਫਿਰ ਮੈਂ ਗਾਲਿਬ ਪੜ੍ਹਿਆ, ਮਤਲਬ ਫਿਰ ਮੇਰਾ ਫਿਰ ਮੇਰਾ ਰੁਝਾਨ ਬਣਨਾ ਸ਼ੁਰੂ ਹੋ ਗਿਆ ਵੀ ਯਾਰ ਜਿਹੜੇ ਪੁਰਾਣੇ ਸੀ ਉਹ ਕੀ ਲਿਖਦੇ ਪਏ ਸੀ ਪੁਰਾਣੇ।
ਪੜ੍ਹਦੇ ਪੜ੍ਹਦੇ ਫਿਰ ਅੰਦਰੋਂ ਨਿਕਲਣਾ। ਹਾਂਜੀ ਹਾਂਜੀ।
ਮੈਂ ਬੜੀ ਪਿੱਛੇ ਤੱਕ ਗਿਆ ਉਸਤਾਦ, ਮੈਨੂੰ ਮਤਲਬ ਉਹ ਦਿਖਿਆ ਵੀ ਉਹ ਹਾਲਾਤ ਔਰ ਅੱਜ ਦੇ ਹਾਲਾਤ, ਉਹਦੇ ਵਿੱਚ ਕਿਤੇ ਕੋਈ ਫਰਕ ਨਹੀਂ ਸੀ।
ਹੂੰ
ਮੈਂ ਜੇ ਕਹਾਂ ਕਿ ਉਹ ਅੱਜ ਤੋਂ ਪੰਜਾਹ ਸਾਲ ਪਹਿਲੇ ਦੀ ਗੱਲ ਕਰਦੇ ਪਏ ਸੀ ਸਮਾਜ ਦੀ, ਮੈਂ ਸਮਾਜ ਦੀ ਗੱਲ ਕਰ ਰਿਹਾ, ਟੈਕਨੋਲੋਜੀ, ਹਾਂ ਟੈਕਨੋਲੋਜੀ ਦੀ ਨਹੀਂ, ਟੈਕਨੋਲੋਜੀ ਦੇ ਉਹਦੇ ਤੇ ਅਸੀਂ ਬਹੁਤ ਐਡਵਾਂਸ ਹੋ ਗਏ, ਪਰ ਸਮਾਜ ਅਸੀਂ ਅੱਜ ਉੱਥੇ ਹੀ ਖੜੇ ਹਾਂ, ਉੱਥੇ ਹੀ
ਹੂੰ ਹੂੰ। ਹਾਂਜੀ ਬਿਲਕੁਲ, ਸਮਾਜ ਦੇ ਬਾਰੇ ਹੀ ਆਪਾਂ ਗੱਲ ਕਰ ਰਹੇ ਹਾਂ ਸਾਰੀ। ਜੀ। ਹੂੰ। ਬਿਲਕੁਲ, ਮੈਂ ਕਹਿੰਦਾ ਉੱਥੋਂ ਵੀ ਪਿੱਛੇ ਹੋ ਗਏ।
ਕਹਿ ਸਕਦੇ ਹੋ ਤੁਸੀਂ ਥੋੜਾ
ਸਮਾਜ ਜਿਹੜਾ ਉਸ ਤੋਂ ਥੋੜਾ ਜਿਹਾ ਰਲ ਮਿਲ ਕੇ ਚੱਲਦਾ ਹੁੰਦਾ ਸੀਗਾ।
ਥੋੜਾ ਬਨਾਵਟੀ ਹੋ ਗਿਆ।
ਹਾਂਜੀ ਹਾਂਜੀ, ਹੁਣ ਬਨਾਵਟੀ ਹੋ ਗਿਆ। ਸਹੀ ਗੱਲ।
ਮੈਂ ਮੈਂ ਉਹਦੇ ਤੇ ਲਿਖੀ ਸੀ ਇੱਕ, ਜਿੱਥੋਂ ਮੇਰੀ ਸ਼ੁਰੂਆਤ ਤੁਹਾਨੂੰ ਦੱਸਿਆ ਨਾ ਮੇਰੀ, ਕਿ ਜੀਵਨ ਜੀਣ ਦਾ ਢੰਗ ਅਨੋਖਾ, ਯਾਰ ਬਣ ਗਿਆ ਜਾਪੇ, ਆਪੇ ਲੰਘੇ ਜੁਗਤ ਬਣਾ ਕੇ ਆਪੇ ਹੀ ਪਾਏ ਸਿਆਪੇ,
ਹਾਂਜੀ ਹਾਂਜੀ। ਜੀ। ਵਾਹ, ਕੀ ਬਾਤ।
ਹਰ ਇੱਕ ਬੰਦਾ ਨਾਲ ਖੌਫ ਦੇ ਖੂਨ ਸੁਕਾਈ ਬੈਠਾ, ਹਰ ਇੱਕ ਇੱਥੇ ਹਰ ਨੂੰ ਢਾਣ ਦੀ ਜੁਗਤ ਬਣਾਈ ਬੈਠਾ।
ਹੂੰ। ਹੂੰ।
ਬੈਠਾ ਵਿੱਚ ਮੈਂ ਕੱਲਾ ਕਾਰਾ ਦੇਖੀ ਜਾਵਾਂ ਤਮਾਸ਼ਾ।
ਹੂੰ।
ਹਾਂ ਯਾਰੋ ਮੈਂ ਖੁਸਰਾ ਹੋ ਗਿਆ, ਘੋਲ ਕੇ ਪੀ ਗਿਆ ਪਤਾਸਾ।
ਹੂੰ।
ਕੀ ਵਾਰ ਕਰਾਂ ਕੀ ਝੱਲਾਂ, ਸਾਡੇ ਤੇ ਪੱਲੇ ਗੱਲਾਂ।
ਜੀ। ਹੂੰ।
ਗੱਲ ਕਹਿ ਕੇ ਗੱਲ ਸੁਣਾਈ, ਆਪਾਂ ਸਾਰੀ ਬਾਤ ਸਮਝਾਈ। ਮੰਨੇ ਯਾਰ ਨਾ ਯਾਰ ਦਾ ਕਹਿਣਾ, ਇਹ ਸਭ ਏਦਾਂ ਹੀ ਚੱਲਦਾ ਰਹਿਣਾ।
ਹੂੰ।
ਕਿਉਂਕਿ ਮੈਂ ਮੈਂ ਬੜੀ ਪੁਰਾਣੀ ਚੀਜ਼ ਪੜ੍ਹ ਕੇ ਬੈਠਾ ਸੀਗਾ ਕਿ ਇਹ ਸਭ ਏਦਾਂ ਹੀ ਚੱਲਦਾ ਰਹਿਣਾ।
<laughs> ਬਿਲਕੁਲ ਬਿਲਕੁਲ, ਇਹ ਏਦਾਂ ਹੀ ਚੜਦਾ ਰਹਿਣਾ।
ਇੱਥੇ ਸਭ ਸਿਆਣੇ ਭਾਈ, ਚੁੱਪ ਰਹਿਣ ਚ ਇੱਥੇ ਭਲਾਈ।
ਹੂੰ। ਹੂੰ।
ਇੱਥੇ ਕੁੱਤੇ ਖਾਣ ਮਲਾਈ ਤੇ ਬੰਦਿਆਂ ਦੇ ਫਾਕੇ। ਮੈਂ ਉਸਤਾਦ ਜੀ ਕੁੱਤਿਆਂ ਨੂੰ ਦੇਖਦਾ ਕਾਰਾਂ ਦੇ ਵਿੱਚ ਹੁਣ ਨਾ।
ਇੱਥੇ ਤਾਂ ਇੱਥੇ ਤਾਂ ਕੁੱਤਿਆਂ ਦੀ ਜ਼ਿੰਦਗੀ ਬਹੁਤ ਵਧੀਆ।
ਬਹੁਤ ਜ਼ਿਆਦਾ ਵਧੀਆ
ਇੱਥੇ ਤਾਂ ਲੋਕ ਲੋਕ ਕਈ ਨਾ ਲੋਕ, ਤੁਸੀਂ ਹੁਣ ਸੱਚ ਕਰਕੇ ਮੰਨਿਓ, ਮੈਂ ਰੇਡੀਓ ਤੇ ਵੀ ਸੁਣਿਆ, ਕਈ ਲੋਕ ਇਹ ਦੁਆ ਕਰਦੇ ਆ ਵੀ ਇਹ ਸੱਚੇ ਪਾਤਸ਼ਾਹ ਜੇ ਅਗਲਾ ਜਨਮ ਦੇਣਾ ਹੋਵੇ ਤਾਂ ਮੈਨੂੰ ਅਮਰੀਕਾ 'ਚ ਕੁੱਤਾ ਬਣਾ ਦੇ, ਜੇ ਕੁਛ ਨਹੀਂ ਕਰਨਾ ਪੈਂਦਾ ਤੇ ਪਤਾ ਨਹੀਂ ਕੀ ਕੀ ਕੁਛ ਮਤਲਬ ਖਾਣ ਨੂੰ ਮਿਲਦਾ, ਕੀ ਕੁ ਹਰ ਵਕਤ ਪਿਆਰ ਕਰੀ ਜਾਂਦੇ ਨੇ ਹਰ ਵਕਤ।
ਜੀ। ਕੁੱਤਾ ਬਣਾ।
ਸੋ ਇਹ ਗੱਲਾਂ ਚੱਲਦੀਆਂ ਰਹਿਣਗੀਆਂ। ਮੈਂ ਤੁਹਾਨੂੰ ਇਹੀ ਅਗਲਾ ਕੁਐਸਚਨ ਪੁੱਛਣਾ ਸੀਗਾ ਕਿ ਤੁਹਾਨੂੰ ਇਹ ਜਿਹੜੇ ਚੇਟਕ ਕਿੱਥੋਂ ਲੱਗਾ, ਪਰ ਤੁਸੀਂ ਪਹਿਲਾਂ ਹੀ ਦੱਸ ਦਿੱਤਾ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਸਫਰੀ, ਸੌਰੀ ਸ਼ਾਮ ਸਿੰਘ ਸਫਰੀ, ਉਹਨਾਂ ਦੇ ਉਹਨਾਂ ਨੇ ਫਿਰ ਤੁਹਾਨੂੰ ਮਤਲਬ ਇਹ ਚੇਟਕ ਦਿੱਤਾ।
ਸਫਰੀ। ਸ਼ਾਮ ਸਿੰਘ ਸਫਰੀ ਗੁਰਦਾਸ ਜੀ, ਗੁਰਦਾਸ।
ਤੇ ਮੁਕੇਸ਼ ਜੀ, ਇਹ ਜਿਹੜੀ ਤੁਸੀਂ ਕਿਤਾਬ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਲੇਠੀ ਕਿਤਾਬ ਹੈ।
ਜੀ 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 ਜੀ।
ਇਹ ਤੁਸੀਂ ਮੈਨੂੰ ਲੱਗਦਾ ਕਿ ਤੁਸੀਂ ਜਿਸ ਤਰੀਕੇ ਨਾਲ ਤੁਸੀਂ ਦੱਸਦੇ ਹੋ, ਤੁਸੀਂ ਵਾਰਤਕ ਵੀ ਲਿਖ ਸਕਦੇ ਸੀ, ਪਰ ਕਵਿਤਾ ਵੱਲ ਹੀ ਤੁਹਾਡਾ ਰੁਝਾਨ ਕਿਵੇਂ ਪਿਆ? ਗਜ਼ਲ ਜਾਂ ਕਵਿਤਾ, ਮਤਲਬ ਕਿ ਨਾ ਇਹ ਜਿਹੜੀਆਂ ਹੈਗੀਆਂ ਕੁਝ ਗਜ਼ਲਨੁਮਾ ਕਵਿਤਾਵਾਂ ਨੇ ਤੇ ਕੁਝ ਕਵਿਤਾਵਾਂ ਮਤਲਬ ਕਿ ਨੁਮਾ ਗਜ਼ਲਾਂ ਨੇ।
ਜੀ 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 ਤੁਸੀਂ ਕਹਿ ਸਕਦੇ ਬਿਲਕੁਲ।
ਹਾਂ ਰਲਿਆ, ਤਾਂ ਇਹ ਇਹ ਤੁਸੀਂ ਇਧਰਲੇ ਪਾਸੇ ਕਿਉਂ?
ਇਹਨੂੰ ਗਜ਼ਲ ਤਾਂ ਨਹੀਂ ਕਹਿੰਦੇ ਸੀ ਕਿਉਂਕਿ ਇਹ ਗਜ਼ਲ ਦੇ ਪੈਰਾਮੀਟਰ ਤੇ ਆਉਂਦੀ ਨਹੀਂ ਸੀ। ਤਿੰਨ ਸ਼ੇਰ ਹੀ ਰੱਖੇ ਸੀਗੇ, ਜਾਂ ਜਦੋਂ ਮੈਨੂੰ ਲੱਗਦਾ ਸੀ ਗੱਲ ਖਤਮ ਹੋ ਗਈ ਮੈਂ ਬੰਦ ਕਰ ਦਿੰਦਾ ਸੀ।
ਜੀ ਜੀ ਜੀ।
ਇਹ ਮੇਰਾ ਮਤਲਾ ਮਸਲਾ ਮੈਂ ਮੈਂ ਲਿਖਿਆ ਸੀ ਜੀ ਵੀ ਕਾਗਜ਼ ਕਲਮ ਦਵਾਤ ਤੇ ਮੈਂ।
ਹਾਂ, ਹਾਂਜੀ, ਕਾਗਜ਼ ਕਲਮ ਕਿਤਾਬ ਤੇ ਮੈਂ।
ਦਵਾਤ ਤੇ ਮੈਂ, ਕਾਗਜ਼ ਕਲਮ ਦਵਾਤ ਤੇ ਮੈਂ, ਕਾਲੇ ਬੜੇ ਅ ਅ ਸੱਜ ਕੇ ਬੈਠੇ ਲਿਖਣ ਨੂੰ।
ਹੂੰ।
ਕਿੱਦਾਂ ਸੀ ਕਿ ਕਾਗਜ਼ ਕਲਮ ਦਵਾਤ ਤੇ ਮੈਂ ਸੱਜ ਕੇ ਬੈਠੇ ਲਿਖਣ ਨੂੰ, ਮਤਲਾ ਮਸਲਾ ਮਕਤਾ ਸਾਰੇ ਬਹਿਰ ਗਵਾਚੀ ਲੱਭਦੇ ਰਹੇ।
ਕਲਮ ਦਵਾਤ ਤੇ ਮੈਂ ਸੱਜ ਕੇ ਬੈਠੇ ਲਿਖਣ ਨੂੰ, ਹੂੰ ਆਹਾ ਹਾ ਹਾ, ਕੀ ਬਾਤ ਹੈ, ਕੀ ਬਾਤ ਹੈ। ਬਹਿਰ ਗਵਾਚੀ ਲੱਭਦੇ ਰਹੇ। ਬਹਿਰ ਜ਼ਿਆਦਾਤਰ ਗਾਉਣ ਚ ਆਉਂਦਾ। ਇਹਦਾ ਮਤਲਬ ਤੁਸੀਂ ਜਦੋਂ ਲਿਖਦੇ ਸੀ ਕਵਿਤਾ, ਤੁਸੀਂ ਇਹ ਸੋਚਦੇ ਹੁੰਦੇ ਸੀ, ਗੁਣਗੁਣਾਉਂਦੇ ਹੋਵੋਗੇ ਆਪਦੇ ਵੀ ਜਦੋਂ ਲਿਖਣ ਲੱਗੇ ਵੀ ਤਾਂ ਕਿ ਕਿਸ ਤਰ੍ਹਾਂ ਗਾਇਆ ਜਾਵੇ।
ਜੀ। ਮੈਂ ਉਹ ਹਾਂ ਉਹੀ ਮੈਂ ਤੁਹਾਨੂੰ ਦੱਸਣ ਲੱਗਿਆ ਸੀ। ਉੱਥੇ ਸੀਗੀਆਂ ਜੀ ਨਹਿਰਾਂ ਅਨੰਦਪੁਰ ਸਾਹਿਬ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਅੱਛਾ ਜੀ।
ਮੇਰਾ ਜਨਮ ਹੋਇਆ ਤਲਵਾੜੇ, ਉੱਥੇ ਸੀ ਨਹਿਰ।
ਹਾਂਜੀ।
ਤੇ ਮੈਂ ਭਜਨ ਤੁਹਾਨੂੰ ਦੱਸਿਆ ਵੀ ਘਰ ਭਜਨ ਚੱਲਦਾ ਸੀ, ਤੇ ਅਸੀਂ ਜਦੋਂ ਭਜਨ ਮੁੱਕ ਜਾਣਾ, ਅਸੀਂ ਤੇ ਫਿਰ ਆਪਣੇ ਹੀ ਗਾਣੇ ਗਾਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੁੰਦਾ ਹੈ।
ਨਹਿਰ ਦੇ ਉੱਤੇ ਜਾ ਕੇ ਅਸੀਂ ਉੱਚੀ ਉੱਚੀ ਜੀ ਜੀ।
ਸ਼ੁਰੂਆਤ ਜ਼ਰੂਰ ਧਾਰਮਿਕ ਤੋਂ ਹੁੰਦੀ ਹੈ, ਉਸ ਤੋਂ ਬਾਅਦ ਤਾਂ ਸਭ ਕੁਝ ਚੱਲਦਾ।
ਤੇ ਕਾਲਜ ਪੜ੍ਹਦੇ ਹੀ ਮੇਰਾ ਨਾਮ ਮੁਕੇਸ਼ ਸੀਗਾ ਤੇ ਮੈਨੂੰ ਪਤਾ ਲੱਗਿਆ ਵੀ ਮੁਕੇਸ਼ ਨਾਮ ਦਾ ਇੱਕ ਸਿੰਗਰ ਹੈ।
ਬਹੁਤ ਵਧੀਆ ਸਿੰਗਰ ਰਿਹਾ ਹੈ
ਔਰ ਮੈਂ ਬੀਇੰਗ ਅ ਮੁਕੇਸ਼ ਮੈਂ ਮੈਂ ਵੀ ਟਰਾਈ ਕੀਤੀ, ਮੈਂ ਕਿਹਾ ਚਲੋ ਇਹਦੇ ਗਾਣੇ ਗਾਏ ਜਾਣ।
ਜੀ।
ਸ਼ੁਰੂਆਤੀ ਸਟੇਜ ਜਿਹੜੀ ਕਾਲਜ ਦੀ ਮਿਲੀ ਜੀ, ਆਪਾਂ ਮੁਕੇਸ਼ ਦੇ ਗਾਣੇ ਗਾਏ ਉੱਤੇ।
ਵਾਹ ਜੀ ਵਾਹ।
ਉਹਦੇ ਬਾਅਦ
ਮਸਲਨ ਕੋਈ ਵਧੀਆ ਜਿਹੜਾ ਤੁਹਾਨੂੰ ਜ਼ਿਆਦਾ ਤੁਸੀਂ ਸਟੇਜ ਤੇ ਗਾਇਆ, ਉਹਦਾ ਮਾੜਾ ਜਿਹਾ ਮਾੜਾ ਜਿਹਾ।
ਜਿਹੜਾ ਮੇਰਾ ਬੜਾ ਮਸ਼ਹੂਰ ਹੋਇਆ ਸ਼ੁਰੂ ਸ਼ੁਰੂ ਚ ਪਲੱਸ ਵਨ ਚ ਮੇਰਾ ਐਂਟਰ ਕਾਲਜ ਦੇ ਵਿੱਚ ਪਹਿਲਾ ਸਾਲ, ਤੇ ਉਹ ਮਤਲਬ ਫਿਰ ਕੰਟੀਨਿਊ ਜਿੰਨੀ ਦੇਰ ਮੈਂ ਉੱਥੇ ਰਿਹਾ ਉਹ ਮੇਰੀ ਛਾਪ ਜੀ ਬਣ ਗਈ।
ਹਾਂਜੀ ਹਾਂਜੀ, ਥੋੜਾ ਜਿਹਾ ਗੁਣਗੁਣਾ।
चांद सी महबूबा हो मेरी कब ऐसा मैंने सोचा था, हाँ तुम बिल्कुल वैसी हो जैसा मैंने सोचा।
ਵਾਹ ਜੀ ਵਾਹ, ਵਾਹ ਜੀ ਵਾਹ, ਮੁਕੇਸ਼ ਜੀ, ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਅੱਛਾ। ਵਾਕਈ ਮੁਕੇਸ਼ ਮੁਕੇਸ਼ ਚ ਬੜਿਆ ਲੱਗਦਾ ਹੈ। ਹਾਂਜੀ ਹਾਂ ਹਾਂ, ਰਿਆਜ਼ ਦੀ ਗੱਲ ਸੀ, ਬਿਲਕੁਲ ਬਿਲਕੁਲ ਠੀਕ ਹੈ।
ਉਹੀ ਫਿਰ ਰਿਆਜ਼ ਦੀ ਗੱਲ ਸੀ ਕਿ ਉਧਰ ਨੂੰ ਚਲੇ ਗਏ।
ਅਹ ਮੁਕੇਸ਼ ਜੀ, ਤੁਸੀਂ ਕੋਈ ਅਹ ਸੰਸਥਾ, ਜਿਵੇਂ ਮਤਲਬ ਕਿ ਆਮ ਤੌਰ ਉੱਤੇ ਜਿਹੜੇ ਲਿਖਣ ਵਾਲੇ ਲੇਖਕ ਹੁੰਦੇ ਨੇ ਨਾ, ਚਾਹੇ ਉਹ ਵਾਰਤਕ ਲਿਖਣ, ਕਹਾਣੀਆਂ ਲਿਖਣ, ਚਾਹੇ ਉਹ ਕਵਿਤਾਵਾਂ ਗਜ਼ਲਾਂ ਲਿਖਣ, ਚਾਹੇ ਉਹ ਨਾਵਲ ਲਿਖਣ, ਚਾਹੇ ਉਹ ਡਰਾਮਾ ਲਿਖਣ, ਉਹ ਜ਼ਰੂਰ ਕਿਸੇ ਨਾ ਕਿਸੇ ਸੰਸਥਾ ਨਾਲ ਜੁੜੇ ਹੁੰਦੇ ਆ। ਤੁਸੀਂ ਕਿਸੇ ਸੰਸਥਾ ਦਾ ਨਾਂ ਲੈਣਾ ਚਾਹੋਗੇ ਜਿਹਦੇ ਨਾਲ ਜੁੜੇ ਹੋ?
ਜੀ ਜੀ, ਇੱਕ ਨਹੀਂ ਬੇਸ਼ੱਕ।
ਹਾਂਜੀ
ਮੈਂ ਜਦੋਂ ਮੇਰੀ ਜਰਨੀ ਸਟਾਰਟ ਹੋਈ, ਕਿਉਂਕਿ ਮੈਂ ਪੇਂਟਿੰਗ ਨਾਲ ਜੁੜਿਆ ਹੋਇਆ ਸੀ ਤੇ ਮੈਂ ਲਲਿਤ ਕਲਾ ਅਕੈਡਮੀ ਨਾਲ ਜੁੜਿਆ ਸਭ ਤੋਂ ਪਹਿਲਾਂ।
ਜੀ, ਬਹੁਤ
ਪਿਆਸ ਗਰੁੱਪ ਹੈ ਹੁਸ਼ਿਆਰਪੁਰ ਦਾ, ਜਿਹਨੇ ਮੈਨੂੰ ਸਪੋਰਟ ਕਰਕੇ ਪ੍ਰੈਜ਼ੈਂਟੇਬਲ ਬਣਾਇਆ ਵੀ ਮੁਕੇਸ਼ ਸ਼ਰਮਾ।
ਜੀ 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 ਜੀ। ਮੁਕੇਸ਼ ਜੀ, ਵੈਸੇ ਗੱਲ ਇਤਫਾਕ ਦੀ ਹੈ, ਮੈਂ ਬੀਐਸਸੀ ਦੇ ਦਰਮਿਆਨ ਨਾ ਮੇਰੀਆਂ ਦੋ ਆਰਗੇਨਾਈਜੇਸ਼ਨ ਸੀ ਜਿਹਦੇ ਨਾਲ ਮੈਂ ਜੁੜਿਆ ਹੋਇਆ ਸੀ, ਇੱਕ ਲਲਿਤ ਕਲਾ ਅਕੈਡਮੀ ਤੇ ਇੱਕ ਸਾਇੰਸ ਐਸੋਸੀਏਸ਼ਨ।
ਜੀ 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 ਜੀ
ਤਾਂ ਦੋਨਾਂ ਦਾ ਹੀ ਮੈਂ ਮਤਲਬ ਕਿ ਉਹ ਮਤਲਬ ਜਿਉਇਆ ਮੈਂ ਸਟੇਜਾਂ ਤੇ ਵੀ, ਹੋਰ ਸਾਰਾ ਕੁਝ ਹੈ।
ਹਾਂ
ਬਹੁਤ ਵਧੀਆ ਗੱਲ ਹੈਗੀ ਆ, ਇਸ ਦੇ ਵਿੱਚ ਕੋਈ ਆਰਟ ਆ ਹੀ ਜਾਂਦਾ।
ਜੀ।
ਤਾਂ ਹੋਰ ਉਸ ਤੋਂ ਬਾਅਦ?
ਤੇ ਜਦੋਂ ਅਸੀਂ ਜਦੋਂ ਮੈਂ ਇੱਧਰ ਆਇਆ ਤੇ ਇੱਥੇ ਮੈਨੂੰ ਸਭ ਤੋਂ ਪਹਿਲਾਂ ਰਾਹ ਮਿਲਿਆ ਵਿਪਸਾ।
ਹੂੰ ਹੂੰ
ਵਿਪਸਾ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਮੈਨੂੰ ਆਪਣਾ ਮੈਂਬਰ ਬਣਾਇਆ, ਉਹਨਾਂ ਨੇ ਮੈਨੂੰ ਬੜਾ ਮਾਣ ਦਿੱਤਾ।
ਹਾਂਜੀ, ਵਿਸ਼ਵ ਪੰਜਾਬੀ ਸਾਹਿਤ ਸਾਹਿਤ ਅਕੈਡਮੀ ਵਿਪਸਾ ਕੈਲੀਫੋਰਨੀਆ।
ਸਾਹਿਤ ਅਕੈਡਮੀ ਕੈਲੀਫੋਰਨੀਆ, ਕੈਲੀਫੋਰਨੀਆ ਦੀ, ਤੇ ਇੱਥੇ ਬਹੁਤ ਵਧੀਆ ਕੰਮ ਕਰ ਰਹੇ।
ਹਾਂਜੀ ਹਾਂਜੀ, ਮੈਂ ਵੀ ਸ਼ਿਰਕਤ ਕਰਦਾ ਰਿਹਾ ਜੀ ਉਹਨਾਂ ਜ਼ਿਆਦਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ,
ਹਾਂ, ਤੁਸੀਂ ਤੇ ਜਾਣਦੇ ਹੋ, ਬਹੁਤ ਕੰਮ ਕਰ ਰਹੇ, ਵਧੀਆ ਕੰਮ ਕਰ ਰਹੇ। ਫਿਰ ਉੱਥੇ ਉਸੇ ਮੀਟਿੰਗ ਦੇ ਵਿੱਚ ਮੈਨੂੰ ਸੁਰਿੰਦਰ ਸਿੰਘ ਧਨੋਆ ਜੀ ਮਿਲੇ ਉਸੇ ਮੀਟਿੰਗ 'ਚ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਜੋੜ ਲਿਆ।
ਉਸੇ ਮੀਟਿੰਗ 'ਚ। ਜੀ ਜੀ ਜੀ, ਬਿਲਕੁਲ,
ਤੇ ਇੱਥੇ ਜੇ ਮੈਨੂੰ ਅੱਜ ਤੁਸੀਂ ਵੀ ਮੈਨੂੰ ਜਾਣਦੇ ਹੋ ਜਾਂ ਮੈਨੂੰ ਅੱਜ ਹੋਰ ਦੋ ਚਾਰ ਜਣੇ ਜਾਣਦੇ ਨੇ, ਤੇ ਉਹਨਾਂ ਨੇ ਮੈਨੂੰ ਬੜਾ ਵੱਡਾ ਪਲੇਟਫਾਰਮ ਦਿੱਤਾ ਇਸ ਜਗ੍ਹਾ ਦੇ ਉੱਤੇ ਆ
ਹਾਂਜੀ ਹਾਂਜੀ। ਸੁਰਿੰਦਰ ਸਿੰਘ ਧਨੋਆ ਦਾ ਨਾਂ ਇੱਥੇ ਨਾਰਥ ਅਮਰੀਕਾ ਦੇ ਵਿੱਚ ਕਾਫੀ ਜਾਣਿਆ ਪਛਾਣਿਆ ਨਾਂ ਹੈਗਾ, ਤੇ ਕਿਉਂਕਿ ਉਹਨਾਂ ਦਾ ਜਿਹੜਾ ਪੰਜਾਬ ਲੋਕ ਰੰਗ ਇੱਕ ਗਰੁੱਪ ਹੈਗਾ, ਥੀਏਟ੍ਰਿਕਲ ਗਰੁੱਪ, ਥੀਏਟਰ ਦੇ ਲਈ ਉਹ ਜਿਉਂਦੇ ਨੇ, ਜਨੂੰਨ ਹੈ ਉਹਨਾਂ ਦੇ ਵਿੱਚ ਥੀਏਟਰ ਦਾ।
ਬੜੀ ਇੱਜ਼ਤ ਨਾਲ ਲਿਆ ਜਾਂਦਾ। ਜੀ ਮੈਂ ਮਿਸ਼ਨ ਹੀ ਮੰਨਦਾ।
ਤਾਂ ਪਰ ਮੈਂ ਕਿਉਂਕਿ ਮੈਂ ਵੀ ਉਸ ਦਾ ਇੱਕ ਮੈਂਬਰ ਰਿਹਾ ਹੈਗਾ ਵੀ ਹਾਂ, ਤੇ ਉਹਦੇ ਵਿੱਚ ਮੈਂ ਜਦੋਂ ਤੁਹਾਨੂੰ ਦੇਖਿਆ ਹੈਗਾ, ਤੁਹਾਡੇ ਵਿੱਚ ਵੀ ਇੱਕ ਨਾ ਕਲਾਕਾਰ ਜਿਹੜਾ ਥੀਏਟ੍ਰਿਕਲ ਕਲਾਕਾਰ, ਉਹਦੇ ਵਿੱਚ ਤੁਹਾਡੀ ਤੁਹਾਡੇ ਦੇ ਵਿੱਚ ਮੈਨੂੰ ਦਿਸਿਆ, ਉਹ ਤੁਹਾਡੀ ਚਾਲ ਚੋਂ ਦਿਸਿਆ, ਤੁਹਾਡੇ ਹੱਸਣ ਚੋਂ ਦਿਸਿਆ, ਤੁਹਾਡੇ ਮੂਵਮੈਂਟ ਚੋਂ ਦਿਸਿਆ, ਉਹ ਅਲਟੀਮੇਟਲੀ ਉਹ ਜਿਹੜੀ ਕਲਾ ਉਹ ਮੈਂ ਦੇਖੀ ਹੈ।
ਜੀ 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 ਜੀ।
ਤਾਂ ਤੁਸੀਂ ਥੀਏਟਰ ਦੇ ਵਿੱਚ ਪਹਿਲਾਂ ਵੀ ਕੰਮ ਕੀਤਾ ਸੀ ਜਾਂ ਇੱਥੇ ਹੀ ਸ਼ੁਰੂ?
ਮੈਂ ਕਾਲਜ ਜਿੱਦਾਂ ਹੀ ਮੈਂ ਤੁਹਾਨੂੰ ਦੱਸਿਆ, ਮੈਂ ਫਾਈਨ ਆਰਟਸ ਦੇ ਉਹਦੇ ਵਿੱਚ ਵੜਿਆ ਤੇ ਉੱਥੇ ਮੈਨੂੰ ਯੂਥ ਫੈਸਟੀਵਲ ਦੇ ਵਿੱਚ ਪਹਿਲੇ ਸਾਲ ਤੋਂ ਹੀ ਮਤਲਬ ਮਾਣ ਮਿਲਣਾ ਸ਼ੁਰੂ ਹੋ ਗਿਆ। ਯੂਥ ਫੈਸਟੀਵਲ 'ਚ ਰੈਕਗਨੀਸ਼ਨ ਮਿਲ ਗਈ, ਫਸਟ ਪ੍ਰਾਈਜ਼ ਆਣੇ ਸ਼ੁਰੂ ਹੋ ਗਏ। ਤੇ ਉਹ ਫਿਰ ਮੈਂ ਥੀਏਟਰ ਸੀਗਾ ਉੱਥੇ, ਤੇ ਉਹ ਕਹਿੰਦੇ ਵੀ ਇੱਦਾਂ ਇੱਦਾਂ ਟੀਮ ਲੈ ਕੇ ਜਾਣੀ ਹੈ, ਬੰਦੇ ਘੱਟ ਲੈ ਕੇ ਜਾਣੇ ਆ, ਵੀ ਇੱਕ ਬੰਦਾ ਮਲਟੀਪਲ ਉਹ ਕਰੇ।
ਅੱਛਾ ਜੀ।
ਤੇ ਮੈਨੂੰ ਪਹਿਲਾ ਚਾਂਸ ਮਿਲਿਆ ਵੀ ਤੂੰ ਭੰਗੜਾ ਕਰਨਾ ਹੈ, ਥੀਏਟਰ ਕਰਨਾ ਹੈ।
ਜੀ। ਹੂੰ, ਬਿਲਕੁਲ ਬਿਲਕੁਲ।
ਮੈਂ ਕਿਹਾ ਜੀ ਮੈਂ ਥੀਏਟਰ ਕਰਨਾ, ਕਿਉਂਕਿ ਰਾਮਲੀਲਾ ਸਾਡੇ ਘਰ ਦੇ ਸਾਹਮਣੇ ਹੁੰਦੀ ਹੁੰਦੀ ਸੀ।
ਅੱਛਾ ਅੱਛਾ ਅੱਛਾ। ਹਾਂ, ਵੀ ਘੱਟੋ ਘੱਟ ਉਹਦੇ ਵਿੱਚ ਤਾਂ ਸ਼ਿਰਕਤ ਕਰ ਸਕੋਗੇ।
ਜੀ ਜੀ। ਮੇਰੇ ਫਾਦਰ ਸੈਕਟਰੀ ਰਹੇ, ਸਟੇਜ ਤੋਂ ਬੋਲਦੇ ਹੁੰਦੇ ਸੀਗੇ, ਤੇ ਸਾਡਾ ਉਹ ਸਟੇਜ ਦੇ ਨਾਲ ਨਾ ਮੇਕਅਪ ਕਰਨਾ, ਅੰਦਰ ਵੜੇ ਰਹਿਣਾ, ਸਟੇਜ ਦੇ ਪਿੱਛੇ ਰਹਿਣਾ, ਉਹ ਇੱਕ ਗ੍ਰੀਨ ਰੂਮ ਵਾਲੀ ਫੀਲਿੰਗ ਬੜੀ ਦੇਰ ਤੋਂ ਜੁੜੀ ਹੋਈ ਸੀ ਤੇ ਰਿਸ਼ਤਾ ਜਿਹਾ ਸੀ।
ਵਾਹ ਜੀ। ਹੂੰ ਹੂੰ। ਹਾਂ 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 ਹਾਂ, ਇੱਕ ਰਿਸ਼ਤਾ ਜਿਹਾ ਬਣ ਜਾਂਦਾ ਹੈ ਨਾ ਵੀ ਮਤਲਬ ਥੀਏਟਰ ਦਾ ਇੱਧਰਲੇ ਉੱਧਰਲੇ ਚੀਜ਼ਾਂ ਦਾ ਪਤਾ ਲੱਗ ਜਾਂਦਾ।
ਜੀ ਜੀ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਉੱਥੋਂ ਫਿਰ ਉਹ ਥੀਏਟਰ ਜਦੋਂ ਉਹਨਾਂ ਨੇ ਮੈਨੂੰ ਸਿਖਾਇਆ, ਗੋਗਨਾ ਜੀ ਹੁੰਦੇ ਸੀਗੇ ਸਾਡੇ, ਪ੍ਰੋਫੈਸਰ ਗੋਗਨਾ, ਬਸ ਉਹ ਉਹਨਾਂ ਨੇ ਜੀ ਮਾਰ ਮਾਰ ਡਾਂਗਾ ਥੱਲੋਂ ਬਹਿ ਕੇ ਸਿਖਾਇਆ ਉਹਨਾਂ ਨੇ।
ਅੱਛਾ ਅੱਛਾ ਜੀ। ਹਾਂ, ਸਿੱਖਣਾ ਤਾਂ ਕੁਛ ਏਦਾਂ ਦਾ ਹੀ ਆ, ਉੱਥੋਂ ਦਾ ਪੁਰਾਣਾ ਤਰੀਕਾ ਏਦਾਂ ਦਾ ਹੀ ਹੈ ਸਿੱਖਣ।
<laughs> ਮਤਲਬ ਤੁਸੀਂ ਹੱਸ ਨਹੀਂ ਸੀ ਸਕਦੇ ਸਟੇਜ ਦੇ ਉੱਤੇ।
ਹਾਂਜੀ ਹਾਂਜੀ, ਬਿਲਕੁਲ। ਮੈਂ ਮੈਨੂੰ ਜਦੋਂ ਕਹਿੰਦੇ ਹੁੰਦੇ ਆ, ਕਹਿੰਦੇ ਜਿਹੜੇ ਭੰਗੜਾ ਪਾਵੇ ਨਾ ਉਹਦਾ ਗਲਾ ਥੋੜਾ ਬਹੁਤਾ ਖਰਾਬ ਹੋ ਜਾਂਦਾ ਹੈ ਨਾ, ਤਾਂ ਜਿਹੜੇ ਇਹ ਗਾਉਣ ਵਾਲੇ ਆ ਨਾ ਮੋਸਟਲੀ ਉਹ ਭੰਗੜੇ ਵਾਲੇ ਪਾਸੇ ਜਾਂਦੇ ਨੇ, ਹੈ ਨਾ, ਤਾਂ ਮਤਲਬ ਇਸ ਤਰ੍ਹਾਂ ਹੀ ਹੋ ਜਾਂਦਾ।
ਜਾਂ
ਤੇ ਹੁਣ ਤੁਹਾਡੀ, ਤੁਸੀਂ ਅਮਰੀਕਾ ਦੇ ਵਿੱਚ ਆਏ ਨੂੰ ਕਿੰਨੀ ਕੁ ਦੇਰ ਹੋ ਗਈ?
ਮੈਨੂੰ ਤਕਰੀਬਨ ਦੋ ਸਾਲ ਹੋਣ ਲੱਗੇ ਆ ਜੀ।
ਦੋ ਸਾਲ ਤਾਂ ਕੁਛ ਵੀ ਨਹੀਂ ਟਾਈਮ ਹੈ।
ਆ ਬਸ ਇਹੀ ਤੁਸੀਂ ਕਹੋ ਵੀ ਹਲੇ ਐਂਟਰੀ ਐਂਟਰੀ ਕੀਤੀ ਹੈ ਤੇ ਤੁਹਾਡੇ ਵਰਗੇ ਵੱਡੇ ਵੱਡੇ ਲੋਕਾਂ ਨਾਲ ਮਿਲਿਆ ਤੇ ਮੈਨੂੰ ਇਹ ਲੱਗਣ ਲੱਗਿਆ ਵੀ ਅਮਰੀਕਾ ਪੰਜਾਬ ਹੀ ਹੈ, ਕਿ ਮੈਨੂੰ ਪੰਜਾਬ ਮਿਸ ਨਹੀਂ, ਮੈਂ ਮੈਂ ਮਿਸ ਨਹੀਂ ਕੀਤਾ।
ਅੱਛਾ। <laughs> ਹਾਂ ਹਾਂ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ, ਮਿਸ ਨਹੀਂ ਕੀਤਾ ਹੈਗਾ।
ਜੀ
ਤੇ ਮੁਕੇਸ਼ ਜੀ, ਸਾਡੀਆਂ ਦੁਆਵਾਂ ਆਹ ਜਿਹੜੀ ਤੁਸੀਂ ਬੁੱਕ ਆਪੇ ਨਾਲ ਬਾਤ, ਇਹ ਸਾਡੀਆਂ ਦੁਆਵਾਂ ਕਿ ਇਹ ਤੁਸੀਂ ਆਪਣੀ ਇਸ ਜਿਹੜੀ ਲੇਖਣੀ ਹੈ ਇਸ ਨੂੰ ਹੋਰ ਬੁਲੰਦੀ ਬਖਸ਼ੋ, ਇਹ ਤਾਂ ਕਿ ਇਹ ਸਾਰੇ ਥਾਵਾਂ ਦੇ ਉੱਤੇ ਇਹ ਪੜ੍ਹੀ ਜਾਵੇ ਤੇ ਹੋਰ ਸੁਣੀ ਜਾਵੇ।
ਜੀ ਜੀ
ਬਹੁਤ ਸੋਹਣਾ ਲਿਖਿਆ ਹੋਇਆ। ਦੋ ਤਿੰਨ ਮਤਲਬ ਕਿ ਚੀਜ਼ਾਂ ਮੈਂ ਪੜ੍ਹੀਆਂ ਇੱਥੇ ਔਰ ਅਲੱਗ-ਅਲੱਗ ਤਰ੍ਹਾਂ ਦੀਆਂ।
ਜੀ ਜੀ।
ਵਜ੍ਹਾ ਜੀਣ ਦੀਆਂ ਬਹੁਤ ਭਾਵੇਂ, ਪਰ ਸਾਨੂੰ ਹੁਣ ਕੋਈ ਚਾਅ ਨਹੀਂ, ਮੰਜ਼ਲਾਂ ਬਹੁਤ ਅਜੇ ਪਾਉਣ ਲਈ ਹਮ ਸਫ਼ਰ ਸਾਡੇ ਹਮਰਾਜ਼ ਨੇ।
ਚਾਅ ਨਹੀਂ ਇਮਰਾਨ। ਇਹ ਕਈ ਵਾਰ ਨਾ ਦੁਨੀਆ ਇਹਦਾ ਉਹ ਇੱਕ ਇੱਕ ਹਮਸਫਰ ਦੀ ਜਦੋਂ ਗੱਲ ਹੁੰਦੀ ਹੈ ਨਾ, ਤੇ ਉਹ ਸਿਰਫ ਮੀਆਂ ਔਰ ਬੀਬੀ ਨੂੰ ਹੀ ਹਮਸਫਰ ਮੰਨਦੇ ਆ।
ਹਾਂਜੀ।
ਮੇਰੇ ਲਈ ਹਮਸਫਰ ਉਹ ਹੈ ਜਦੋਂ ਇੱਕ ਸੁਪਨੇ ਦੇ ਲਈ, ਇੱਕ ਇੱਕ ਮਿਸ਼ਨ ਦੇ ਲਈ ਜਿਹੜੇ ਇਕੱਠੇ ਤੁਰੇ ਆ, ਉਹ ਹਮਸਫਰ ਹੀ ਆ ਉਹ ਸਾਰੇ।
ਹੂੰ।
ਸਿਰਫ ਇੱਕ ਘਰ ਵਾਲਾ ਜਾਂ ਘਰ ਵਾਲੀ ਹੀ ਹਮਸਫਰ ਨਹੀਂ ਹੈ।
ਹਾਂ,
ਤੇ ਇਹ ਉਸ ਉਹਦੇ ਵਿੱਚ ਸੀਗਾ ਕਿ ਅਸੀਂ ਮੈਂ ਬੜੇ ਮਿਸ਼ਨ ਸ਼ੁਰੂ ਕੀਤੇ
ਬਿਲਕੁਲ ਬਿਲਕੁਲ। ਹੂੰ ਬੜਾ ਬ੍ਰੌਡ ਨਾਂ ਹੈ ਹਮ ਸਫਰ, ਮੀਨਸ ਸਾਡੇ ਨਾਲ ਸਫ਼ਰ ਕਰਨ ਵਾਲਾ, ਹੈ ਨਾ ਜੀ?
ਜੀ, ਚਾਹੇ ਉਹ ਸਫ਼ਰ ਤੁਹਾਡਾ ਰੂਹਾਨੀ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਆਤਮਿਕ ਹੈ, ਹੈ ਨਾ, ਉਹ ਕਿਤੇ ਵੀ।
ਵਾਹ ਜੀ ਵਾਹ, ਕਿਆ ਬਾਤ।
ਤਾਂ ਇਹ ਸਮਾਜਿਕ ਸੀਗਾ।
ਹੂੰ ਹੂੰ
ਸਮਾਜਿਕ ਦੇ ਵਿੱਚ ਮੈਂ ਸਟੂਡੀਓ ਚਲਾ ਰਿਹਾ ਸੀ ਉੱਥੇ ਰੰਗਸ਼ਾਲਾ।
ਹਾਂਜੀ ਹਾਂਜੀ।
ਉਹ ਜਦੋਂ ਰੰਗਸ਼ਾਲਾ ਮੈਂ ਬੰਦ ਕੀਤਾ ਤੇ ਉਹਦੇ ਬਾਅਦ ਫਿਰ ਇੱਦਾਂ ਦੀਆਂ ਕੁਝ ਚੀਜ਼ਾਂ ਆਪਾਂ ਲਿਖੀਆਂ।
ਹੂੰ ਹਾਂਜੀ।
ਇੱਕ ਮੈਂ ਸ਼ੇਅਰ ਕਰਨਾ ਚਾਹੂੰਗਾ, ਮੈਨੂੰ ਰੰਗਸ਼ਾਲਾ ਦੇ ਨਾਮ ਦੇ ਉੱਤੇ ਯਾਦ ਆਈ।
ਅੱਛਾ ਜੀ, ਹਾਂਜੀ।
ਚੱਲ ਯਾਰ ਗਤਾਵਾ, ਚੱਲ ਜੱਬ ਮੁੱਕਾ,
ਹਾਂ। ਚੱਲ ਯਾਰ ਗਤਾਵਾ ਜਬ ਮੁੱਕਾ,
ਚੱਲ ਜੱਬ ਜੱਬ ਮੁੱਕਾ ਹੈ ਕੌਲ ਜ਼ੁਬਾਨ ਵਾਲਾ, ਚੱਲ ਸੁਪਨੇ ਬੰਦ ਸੰਦੂਕ ਕਰੀਏ, ਚੱਲ ਚੱਲੀਏ ਬੂਹੇ ਮਾਰ ਤਾਲਾ, ਸਾਡੀ ਦੌੜ ਦਾ ਮੁੱਕ ਇਨਾਮ ਗਿਆ, ਜਿਹੜਾ ਮਿਲਣਾ ਸੀ ਜਦ ਮੁੱਕਣੀ ਸੀ, ਅਸੀਂ ਪਾੜ ਵਧਾ ਲਿਆ ਬੇਖਬਰੇ, ਗੰਢ ਪਈ ਤੇ ਯਾਰ ਅਟਕਣੀ ਸੀ, ਚੱਲ ਸਾਂਭ ਗੁੰਝਲਾਂ ਚੱਕ ਪਾ ਝੋਲੇ, ਚੱਲ ਚੱਲੀਏ ਛੱਡ ਕੇ ਰੰਗਸ਼ਾਲਾ, ਚੱਲ ਯਾਰ ਗਤਾਵਾ, ਚੱਲ ਜੱਬ ਮੁੱਕਾ।
ਹੂੰ ਹੂੰ ਵਾਹ। ਹੂੰ ਆਹਾ। ਹੂੰ ਹੂੰ ਵਾਹ ਜੀ ਵਾਹ। ਰੰਗਸ਼ਾਲਾ ਤੋਂ ਯਾਦ ਆਇਆ, ਥੋੜਾ ਜਿਹਾ ਮੈਨੂੰ ਦੱਸੋ, ਮੈਨੂੰ ਇਹ ਵੀ ਪਤਾ ਲੱਗਿਆ ਸੀ ਕਿ ਤੁਸੀਂ ਪੇਂਟਿੰਗ ਕਰਦੇ ਹੋ।
ਜੀ, ਮੇਰਾ
ਪੇਂਟਿੰਗ ਦਾ ਕਿੱਥੋਂ ਤੱਕ ਤੁਸੀਂ ਆਪਦਾ ਮਤਲਬ ਸਮਝਦੇ ਆ ਕਿ ਉਹ ਸ਼ੌਕ ਤੁਹਾਡਾ ਕਿੱਥੋਂ ਤੱਕ ਪਲ ਰਿਹਾ, ਤਾਂ ਤੁਸੀਂ ਕਿੰਨੇ ਕੁ ਨਿਪੁੰਨ ਹੋ ਉਹਦੇ?
ਮੈਂ ਮੇਰੀ ਐਜੂਕੇਸ਼ਨ ਵੀ ਮਾਸਟਰਸ ਉਹਦੇ ਵਿੱਚ ਹੀ ਹੈ ਜੀ, ਫਾਈਨ ਆਰਟਸ ਦੀ ਪੇਂਟਿੰਗ, ਡਰਾਇੰਗ ਐਂਡ ਪੇਂਟਿੰਗ ਦੀ। ਮੇਰਾ ਐਜੂਕੇਸ਼ਨ ਦਾ ਮੈਕਸੀਮਮ ਸਫ਼ਰ ਪੇਂਟਿੰਗ ਦਾ ਹੀ ਰਿਹਾ।
ਠੀਕ ਹੈ ਜੀ।
ਮੈਂ Chandigarh University as a assistant professor, ਫਿਰ ਐਸੋਸੀਏਟ, ਉਹਦੇ ਬਾਅਦ ਹੈੱਡ ਫਾਈਨ ਆਰਟ ਡਿਪਾਰਟਮੈਂਟ 'ਚ ਰਿਹਾ।
ਅੱਛਾ ਜੀ, ਵਾਹ ਜੀ।
ਤੇ ਅੱਜ ਵੀ ਮੈਂ ਸਟੂਡੀਓ ਮੇਰਾ ਉੱਥੇ ਇੰਡੀਆ ਵੀ ਮੇਰੇ ਕੋਲੋਂ ਆਪਣਾ ਰੰਗਸ਼ਾਲਾ ਦੇ ਨਾਮ ਦਾ ਸਟੂਡੀਓ ਸੀਗਾ, ਜਿਹਦੇ 'ਚ ਮੇਰੇ ਕੋਲੋਂ ਜਿੰਨੇ ਵੀ ਸਟੂਡੈਂਟ ਮੇਰੇ ਕੋਲੋਂ ਪੜ੍ਹਨ ਆਉਂਦੇ ਸੀ ਨਵੇਂ, ਮੇਰੇ ਨਾਲ ਕੰਮ ਕਰਦੇ ਸੀਗੇ।
ਹੂੰ ਹੂੰ ਹਾਂਜੀ।
ਅਸੀਂ ਇੰਡਸਟਰੀ 'ਚ ਕੰਮ ਕਰ ਰਹੇ ਸੀ,
ਠੀਕ।
ਨਵਜੀਤ ਬੁੱਟਰ ਜਾਂ ਕਾਕਾ ਜਾਂ ਸੁਲਤਾਨਾ ਨੂਰਾਂ, ਇਹ ਇਹੋ ਜਿਹੇ ਲੋਕਾਂ ਨਾਲ ਕੰਮ ਕਰਦੇ ਪਏ ਸੀ। ਔਰ ਬੱਚੇ ਬੜੇ ਹਾਲੇ ਵੀ, ਮਤਲਬ ਮੇਰਾ ਸਟੂਡੀਓ ਚੱਲਦਾ ਪਿਆ, ਪਰ ਹੁਣ ਇਹ ਆ ਵੀ ਉਹ ਤਿੱਤਰ ਬਿੱਤਰ ਹੋ ਗਏ ਨੇ, ਹੈ ਨਾ, ਕੋਈ ਜਦੋਂ ਮੋਢੀ ਉੱਤੇ ਨਾ ਹੋਏ ਫਿਰ
ਵਾਹ ਜੀ। ਹਾਂਜੀ, ਉਹ ਮੈਂ ਤਾਂ ਅੱਗੇ ਕਹਿੰਦਾ ਹੁੰਦਾ ਵੀ ਜ਼ਿੰਦਗੀ ਇੱਕ ਥਾਂ ਬਸਰ ਹੁੰਦੀ ਹੈ, ਵੀ ਉੱਥੇ ਹੀ ਰਹਿ ਕੇ ਜੇ ਮਤਲਬ ਚੱਲੋ, ਕਿਉਂਕਿ ਨਹੀਂ ਫਿਰ ਦੋਨੇ ਪਾਸੇ ਤਾਂ ਉਹ ਨਾ ਦੋ ਬੇੜੀਆਂ ਦਾ ਸਵਾਰ ਹੈ ਜਿਹੜਾ ਉਹ ਨਹੀਂ।
ਤਿੱਤਰ। ਆ ਮੈਂ ਮੈਂ ਇਹ ਕਹਿਣਾ ਕਿ ਦੋ ਬੇੜੀਆਂ ਨੂੰ ਤਾਂ ਸਿਰਫ ਬੈਲੈਂਸ ਕੀਤਾ ਜਾ ਸਕਦਾ, ਕਿਤੇ ਪਹੁੰਚਿਆ ਨਹੀਂ।
ਹਾਂ ਹਾਂ, ਬੈਲੈਂਸ ਕੀ ਦੱਸੋ। ਬਿਲਕੁਲ ਜੀ, ਬਿਲਕੁਲ। ਨਹੀਂ ਠੀਕ ਹੈ, ਤੁਸੀਂ ਤੁਹਾਡਾ ਮੋਡ ਹੈ ਜਿਹੜਾ ਇੱਥੋਂ ਦਾ, ਪ੍ਰਮਾਤਮਾ ਬਖਸ਼ਿਸ਼ ਕਰੇ ਤੁਹਾਡੇ ਤੇ, ਤੁਸੀਂ ਉਹੀ ਚੀਜ਼ਾਂ ਇੱਥੇ ਵੀ ਬਣਾਓ।
ਜੀ ਜੀ ਜੀ।
ਜ਼ਿੰਦਗੀ 'ਚ ਕੋਈ ਖਾਹਿਸ਼
ਮੇਰਾ ਸਟੂਡੀਓ,
ਹੋਣਾ ਚਾਹੀਦਾ ਆਪਦਾ।
ਮੇਰਾ ਸਟੂਡੀਓ, ਮਤਲਬ ਮੈਂ ਜਦੋਂ ਕਿਤੇ ਗੱਲ ਹੁੰਦੀ ਹੈ ਨਾ ਵੀ ਤੁਸੀਂ ਕਿੱਦਾਂ ਮਰਨਾ ਪਸੰਦ ਕਰਦੇ ਹੋ, ਤੇ ਮੇਰਾ ਇਹ ਮੰਨਣਾ ਹੈ ਕਿ ਤੁਹਾਡੇ ਮਰਨ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਕਿੱਦਾਂ ਜ਼ਿੰਦਗੀ ਜੀ ਕੇ ਆਏ।
ਹੂੰ ਹੂੰ ਇਹ ਤਾਂ ਹੈ, ਇਹ ਤਾਂ ਹੈ।
ਤੇ ਮੈਂ ਆਪਣੇ ਸਟੂਡੀਓ ਦੇ ਵਿੱਚ ਬੈਠ ਕੇ ਕੰਮ ਕਰਦਾ ਹੋਣਾ ਚਾਹੀਦਾ।
ਹਾਂ, ਬਸ ਇਹ ਖਾਹਿਸ਼ ਬਹੁਤ ਵਧੀਆ, ਬਹੁਤ ਹੀ ਵਧੀਆ ਤੁਸੀਂ ਮਤਲਬ ਖਾਹਿਸ਼ ਕੀਤੀ ਹੈ ਇਹ, ਤੇ ਪ੍ਰਮਾਤਮਾ ਇਹ ਖਾਹਿਸ਼ ਤੁਹਾਡੀ ਜਲਦੀ ਪੂਰੀ ਕਰੇ। ਪੂਰੀ ਤਾਂ ਮੈਨੂੰ ਪਤਾ ਹੋ ਜੂਗੀ ਜਿਸ ਤਰੀਕੇ ਦੇ ਨਾਲ ਤੁਸੀਂ ਚੱਲ ਰਹੇ ਹੋ, ਪਰ ਜਲਦੀ ਪੂਰੀ ਕਰੇ ਮੇਰੀ ਦੁਆ ਹੈ।
ਹਾਂ ਹਾਂ, ਬਹੁਤ ਬਹੁਤ ਸ਼ੁਕਰੀਆ ਪਰਮਪਾਲ ਜੀ, ਬਹੁਤ ਬਹੁਤ
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਆਉਣ ਦਾ, ਚਾਹ ਦਾ ਕੱਪ ਸਾਂਝਾ ਕਰਨ ਦਾ।
ਸਾਨੂੰ ਬੁਲਾਉਣ ਦਾ ਉਸਤਾਦ ਜੀ।
ਤੇ
ਮੈਂ ਇੰਨੀ ਇੰਨੀ ਵੱਡੀ ਹਸਤੀ ਨਹੀਂ ਸੀ, ਕਿਉਂਕਿ ਮੇਰੀ ਹਲੇ ਪਹਿਲੀ ਉਹ ਹੈ ਕਿਤਾਬ, ਔਰ ਇਹਦੇ ਉੱਤੇ ਤੁਸੀਂ ਇਹ ਮੰਨੋ ਕਿ ਹਾਲੇ ਤੱਕ ਮੇਰੇ ਖਿਆਲ 'ਚ ਆਪਾਂ ਕਿਸੇ ਨੂੰ ਗੱਲ ਵੀ ਨਹੀਂ ਕਰ ਪਾਏ ਹੈ ਨਾ ਇਹਦੇ ਨਾਲ।
ਕੋਈ ਨਹੀਂ, ਕੋਈ ਨਹੀਂ, ਪਰ ਜਿਹਨੇ ਪੜ੍ਹੀ ਹੈ ਉਹਨੇ ਸਲਾਹਿਆ ਤਾਂ ਹੈ, ਹੈਨਾ?
ਜੀ ਜੀ ਜੀ, ਮੈਂ ਮੈਂ ਦਿਲੋਂ ਦਿਲੋਂ
ਮਤਲਬ ਮੈਨੂੰ ਨਹੀਂ ਲੱਗਦਾ ਕਿ ਕਿਸੇ ਤੁਹਾਡੀ ਜਿਹੜੀ ਜਿਹੜੀ ਮਤਲਬ ਅਲਫਾਜ਼ਾਂ ਨੂੰ ਚਿਣਨ ਦੀ ਜਿਹੜੀ ਹੈਗੀ ਹੈ ਕਲਾ, ਉਹਨੂੰ ਪਤਾ ਲੱਗਦਾ ਹੈਗਾ ਕਿ ਇੱਕ ਇੱਕ ਮਤਲਬ ਕਿ ਆਈ ਨਹੀਂ ਕਹਿ ਸਕਦੇ ਇਮੈਚੁਰ ਲੇਖਕ, ਇਹ ਤਾਂ ਮੈਚੁਰਿਟੀ ਝਲਕਦੀ ਹੈ।
ਜੀ ਜੀ ਹਾਂ, ਮਤਲਬ ਮੈਂ ਲਿਖਣਾ ਹੀ ਉਦੋਂ ਸ਼ੁਰੂ ਕੀਤਾ ਜਦੋਂ ਮੈਂ
ਤੁਸੀਂ ਆਪਦੇ ਆਪ ਨੂੰ ਕੁਝ ਮੈਚੁਰ ਫੀਲ ਕੀਤਾ।
ਫੀਲ ਕੀਤਾ, ਜਦੋਂ ਮੈਂ ਉਦੋਂ ਮੈਂ ਪ੍ਰਿੰਸੀਪਲ ਬਣ ਚੁੱਕਾ ਸੀਗਾ, ਮਤਲਬ ਮੈਂ ਅਹੁਦਾ ਵੀ ਸਾਂਭ ਰਿਹਾ ਸੀ, ਮੈਂ ਕਾਲਜ ਵੀ ਸਾਂਭ ਰਿਹਾ ਸੀ, ਮੈਂ ਕਿਉਂਕਿ ਆਬਜ਼ਰਵਰ ਬਣ ਗਿਆ ਸੀਗਾ, ਮਾਸਟਰਸ ਕਰ ਚੁੱਕਾ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਮੈਂ ਬੜੀਆਂ ਮਾਈਨਿਊਟ ਮਾਈਨਿਊਟ ਚੀਜ਼ਾਂ ਨੂੰ ਨਾ ਆਬਜ਼ਰਵ ਕਰਦਾ ਪਿਆ ਸੀ।
ਵਾਹ ਜੀ ਵਾਹ,
ਐਨੀਮੇਸ਼ਨ 'ਚ ਜੁੜਨ ਦੇ ਨਾਲ ਮੇਰਾ ਹੋਰ ਰੁਝਾਨ ਕਰੈਕਟਰ 'ਚ ਚਲਾ ਗਿਆ।
ਹੋਰ ਰੁਝਾਨ, ਠੀਕ ਠੀਕ ਠੀਕ,
ਉਹ ਜਦੋਂ ਮੈਂ ਕਰੈਕਟਰ 'ਚ ਗਿਆ ਉਸਤਾਦ ਜੀ, ਮੈਂ ਉਲਝ ਗਿਆ, ਕਿਉਂਕਿ ਸਮਾਜ 'ਚ ਤੁਹਾਨੂੰ ਪਤਾ ਕਿੰਨੇ ਜ਼ਹਿਰ।
ਵਾਹ ਜੀ ਵਾਹ। ਕੋਈ ਨਹੀਂ, ਕੋਈ ਨਹੀਂ, ਸਮਾਜ ਬਹੁਤ ਵੱਡਾ ਜੀ, ਇਹ ਸਮੁੰਦਰ ਹੈਗਾ। ਕਈ ਵਾਰੀ ਇੱਧਰਲੇ ਉੱਧਰਲੇ ਹਾਲਾਤ ਦੇ ਥਪੇੜੇ ਖਾਂਦਾ ਖਾਂਦਾ ਬੰਦਾ ਆਪਦੀ ਮੰਜ਼ਿਲ ਨੂੰ ਸਰ ਕਰ ਜਾਂਦਾ।
ਓਏ ਹੋਏ, ਜੀ ਜੀ
ਸੋ ਮੇਰੇ ਲਈ ਦੁਆ ਤੁਹਾਡੀ ਤੇ ਬਹੁਤ ਬਹੁਤ ਸ਼ੁਕਰੀਆ ਇੱਥੇ ਆਉਣ ਦਾ।
ਬਿਲਕੁਲ।
ਤੇ ਜੇ ਰੱਬ ਨੇ ਚਾਹਿਆ ਤਾਂ ਆਪਾਂ ਫੇਰ ਕਦੇ ਹੋਰ ਕਿਸੇ ਟੌਪਿਕ ਦੇ ਉੱਤੇ ਜਾਂ ਕਹਿ ਲਓ ਕਿ ਆਪਾਂ ਕੁਝ ਪ੍ਰੋਗਰਾਮ ਹੋਰ ਕਰਾਂਗੇ।
ਮੈਂ ਮੈਨੂੰ ਬਹੁਤ ਚਾਅ ਹੈ ਜੀ, ਮੈਂ ਤੁਸੀਂ ਮੰਨਦੇ, ਤੁਸੀਂ ਮੈਨੂੰ ਦੇਖਿਆ ਉੱਥੇ ਵੀ ਕਿ ਮੈਂ ਜੁੜੇ ਰਹਿਣਾ ਚਾਹੁੰਦਾ, ਮੈਂ ਕਮਰਿਆਂ 'ਚ ਬੰਦ ਰਹਿਣ ਵਾਲਾ ਬੰਦਾ ਨਹੀਂ ਹੈ ਮੈਂ।
ਅੱਛਾ ਜੀ, ਹਾਂਜੀ ਹਾਂਜੀ। ਤੁਹਾਡੇ ਜੁੜੇ ਰਹਿਣ ਤੋਂ ਇੱਕ ਗੱਲ ਯਾਦ ਆ ਗਈ, ਜਿਹੜਾ ਜ਼ਫਰਨਾਮਾ ਹੈਗਾ ਪਲੇ ਜਿਹੜਾ ਖੇਡਿਆ ਜਾ ਰਿਹਾ ਇੱਥੇ ਅਮਰੀਕਾ ਦੇ ਵਿੱਚ ਥਾਂ ਥਾਂ ਦੇ ਉੱਤੇ, ਤੇ ਸੁਰਿੰਦਰ ਸਿੰਘ ਧਨੋਆ ਜੀ ਦੀ ਅਗਵਾਈ ਹੇਠ, ਉਹਦੇ ਵਿੱਚ ਤੁਹਾਡਾ ਜਿਹੜਾ ਰੋਲ ਹੈ, ਮੈਨੂੰ ਪਤਾ ਦੋ ਚਾਰ ਰੋਲ ਨੇ ਤੁਹਾਡੇ ਉਹਦੇ ਵਿੱਚ, ਤੁਹਾਨੂੰ ਸਾਰਿਆਂ ਨਾਲੋਂ ਵਧੀਆ ਰੋਲ ਕਿਹੜਾ ਪਸੰਦ ਹੈ?
ਜੀ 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 ਜੀ। ਅ ਜੇ ਤੇ ਮੈਂ ਐਕਟਿੰਗ ਵਾਲੇ ਪੱਖੋਂ ਗੱਲ ਕਰਾਂ ਤੇ ਮੈਂ ਮੋਤੀ ਰਾਮ ਵਾਲੇ ਸੀਨ ਦੇ ਪੂਰੇ ਕਿਰਦਾਰ ਦੀ ਜਿੰਨੀ ਵੇਰੀਏਸ਼ਨ ਹੈ, ਇੱਕੋ ਸ਼ਾਟ ਦੇ ਅੰਦਰ ਬੜੀਆਂ ਵੇਰੀਏਸ਼ਨ ਹੈ, ਮੈਂ ਉਹ ਵਾਲਾ ਸ਼ਾਟ ਮੈਨੂੰ ਬਹੁਤ ਪਿਆਰਾ ਲੱਗਦਾ।
ਹਾਂਜੀ, ਵੇਰੀਏਸ਼ਨ ਉਹ ਬਹੁਤ ਪਸੰਦ ਹੈ। ਠੀਕ ਹੈ।
ਤੇ ਜੇ ਮੈਂ ਓਵਰਆਲ ਗੱਲ ਕਰਾਂ, ਮੈਨੂੰ ਕਿਉਂਕਿ ਤਾੜੀਆਂ ਜਿਹਦੇ ਤੇ ਵੱਜੀਆਂ ਉਹ ਬੇਦਾਵੇ ਵਾਲਾ ਸ਼ਾਟ ਹੈ ਹਮੇਸ਼ਾ, ਜਦੋਂ ਵੀ, ਹਾਂ, ਜਦੋਂ ਵੀ ਜੈਕਾਰੇ ਵੱਜਦੇ ਆ।
ਹੂੰ ਬੇਦਾਵੇ ਵਾਲਾ ਸ਼ਾਟ, ਠੀਕ। ਸੋ ਇਸ ਦੇ ਨਾਲ ਅਸੀਂ ਸੁਨੇਹਾ ਦਿੰਦੇ ਹਾਂ ਦਰਸ਼ਕਾਂ ਨੂੰ, ਜਿਹੜੇ ਵੀ ਦੇਖਣਗੇ ਜ਼ਫਰਨਾਮਾ ਪਲੇ ਵੱਖ-ਵੱਖ ਜਿਹੜਾ ਸ਼ਹਿਰਾਂ 'ਚ ਖੇਡਿਆ ਜਾ ਰਿਹਾ ਉਸ ਨੂੰ ਦੇਖਿਓ, ਤੇ ਨਾਲੇ ਮੁਕੇਸ਼ ਜੀ ਦਾ ਰੋਲ ਵੀ ਦੇਖਿਓ ਵੀ ਦੋਨੇ ਵਾਰ।
ਹਾਂ ਜੀ ਜੀ ਜੀ,
ਠੀਕ ਹੈ ਮੁਕੇਸ਼ ਜੀ, ਫਿਰ ਇੰਨਾ ਕੁ ਟਾਈਮ ਦੇਣ ਦਾ ਬਹੁਤ-ਬਹੁਤ ਸ਼ੁਕਰੀਆ।
ਬਹੁਤ ਬਹੁਤ
ਸਾਡੇ ਦੋਨਾਂ ਵੱਲੋਂ ਦਰਸ਼ਕਾਂ ਨੂੰ ਬਹੁਤ-ਬਹੁਤ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ।
ਨਮਸਕਾਰ।